ਬਾਰਾਂ ਕਿਲੋ ਦੁੱਧ ਹਾਜ਼ਰ ਆ ਗਿਆ ਇਹਦੇ ਕੋਲੇ ਤੇ ਗੱਬਣ ਆ ਗਈ ਚੈੱਕ ਪਾਸ, ਨਾਲ ਆ ਗਈ ਕੱਟੀ ਹਨਾ।
ਹਾਂਜੀ ਹਾਂਜੀ ਵੀਰੇ। ਹਾਂਜੀ, ਤਾਈ ਨੇ ਅਠਾਰਾਂ ਪਲੱਸ ਚੱਲੀ ਗਈ ਆ ਬਾਈ।
ਤਾਜੀ ਨੇ ਕਿੰਨਾ ਕੁ ਦਿੱਤਾ? ਲੈ ਸੱਜਣੋ, ਪਿੰਡ ਕਾਨੇ ਕੇ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲੇ ਤੋਂ ਨਾ ਬਾਈ ਕੋਲੋਂ ਦੋ ਪਸ਼ੂ ਲੱਗਿਆ ਦਿਖਾਉਣ। ਇੱਕ ਤਾਂ ਤੋਕੜ ਗੱਬਣ ਦਿਖਾ ਦਾਂਗੇ, ਵੱਡੀ ਮੱਝ, ਭੁਲੇਖਾ ਤੁਹਾਨੂੰ ਇਹ ਪਾ ਦੂਗੀ ਵੀ ਇਹ ਤਾਜੀ ਸੂਈ ਹੋਈ ਆ, ਐਡਾ ਕੁ ਲਵਾਸ ਆ ਇਹਦਾ ਤੇ ਦੁੱਧ ਵੀ ਚੰਗਾ ਤਿਆਰ ਆ, ਤਾਜ਼ੀਆਂ ਜਿੰਨਾ ਹੁਣ ਤਿਆਰ ਆ। ਆ ਗਈ ਤੋਕੜ ਗੱਬਣ ਤੇ ਇੱਕ ਨੰਬਰ ਤੇ ਆ ਦਿਖਾਵਾਂਗੇ ਮੀਣੀ, ਪਿਓਰ ਮੀਣੀ, ਸਿੰਗੇ ਮੰਨ ਲਓ ਵੀ ਤੋਲੇ ਤੋਲੇ ਵਾਲਾ ਕੰਮ ਹੀ ਆ। ਤੇ ਨਾਲ ਮੇਰਾ ਖਿਆਲ ਆ ਦੋਵਾਂ ਦੀ ਕੱਟੀਆਂ ਰਹਿਣਗੀਆਂ ਤੇ ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛਾਂਗੇ ਤੇ ਰੇਟ ਕੋਸ਼ਿਸ਼ ਇਹੀ ਹੁੰਦੇ ਵੀ ਵੀਡੀਓ ਦੇ ਵਿੱਚ ਹੀ ਕਰਾ ਦਈਏ। ਹੋਰ ਚੋਬਰਾ ਕਿਵੇਂ?
ਵਧੀਆ ਜੀ।
ਨਾਮ ਤੇ ਨੰਬਰ ਦੱਸ ਦੇ।
ਨਾਮ ਹਰਜਿੰਦਰ ਸਿੰਘ ਵੀਰੇ, ਨੰਬਰ ਸਤੱਤਰ ਦਸ ਸਤੱਤਰ ਤਿਰਾਨਵੇਂ ਇਕਾਨਵੇਂ।
ਸਤੱਤਰ ਦਸ ਸਤੱਤਰ ਤਿਰਾਨਵੇਂ ਇਕਾਨਵੇਂ।
ਹਾਂਜੀ, ਜਾਈ ਜਾਂਦਾ ਜੀ।
ਜਾਈ ਜਾਂਦਾ ਮਾਲ? ਹਾਂ, ਉਹੀ ਗੱਲ ਆ ਵੀ ਕੰਮ ਜੇ ਸਾਫ ਸੁਥਰਾ ਹੋਵੇ ਤੇ ਕੰਮ ਚੱਲੀ ਜਾਂਦਾ ਨਾ।
ਹਾਂ ਹਾਂ, ਚੱਲੀ ਜਾਂਦਾ ਬਈ।
ਤੇ ਸ਼ੁਰੂਆਤ ਫਿਰ ਆ ਮੀਣੀ ਤੋਂ ਕਰ ਲਈਏ।
ਹਾਂਜੀ ਵੀਰੇ।
ਲੱਭੀ ਮਾਰ ਕੈਮਰਾ ਇੱਕ ਵਾਰੀ ਫੇਸ ਕਰੀ ਨਾ, ਸਿੰਗ ਦਾ ਦੀਂਦਾ ਵੀ ਨਹੀਂ ਹਨਾ, ਇੰਨਾ ਛੋਟਾ ਹੈਗਾ।
ਨਾ ਨਾ, ਛੋਟਾ ਛੋਟਾ ਸਿੰਗ ਹੈ, ਦੋਹੇ ਸਿੰਘ ਦੋਹੇ ਹਲਦੇ ਨੇ ਵੀਰੇ।
ਹਲਦੇ ਨੇ ਦੋਨੇ। ਠੀਕ ਆ ਗੱਲ। ਬੱਚਾ ਕੀ ਆ ਗਿਆ?
ਬੱਚਾ ਨਾਲ ਕੱਟੀ ਆ ਗਈ ਵੀਰੇ।
ਕੱਟੀ ਤੇ ਮਾਰ ਲੱਭੀ ਕੈਮਰਾ ਓਏ।
ਕੱਟੀ ਵੀ ਜਮਾ ਸਪੈਸ਼ਲ ਆ, ਮਾਂ ਨੂੰ ਵੀ ਕੱਟੀ ਸਪੈਸ਼ਲ ਆ।
ਠੀਕ ਆ ਗੱਲ।
ਹਾਂਜੀ, ਬਾਹਲੀ ਚੰਗੀ ਕੱਟੀ।
ਆ ਕੱਟੀ ਸਿਪਲੀ ਆ ਨਾ।
ਅੱਜ ਬਾਈ ਤੇਈ ਦਿਨ ਹੋ ਗਏ ਸੂਈ ਨੂੰ, ਮਾਲਕਾਂ ਨੇ ਸਾਰਾ ਦੁੱਧ ਛੱਡ ਕੇ ਪਾਲੀ ਵੀ ਆ ਕੱਟੀ।
ਠੀਕ ਆ ਗੱਲ, ਠੀਕ ਆ ਗੱਲ।
ਹਾਂਜੀ, ਸੂਆ ਪਹਿਲਾ ਵੀਰੇ।
ਤੇ ਸੂਆ ਦਾ? ਸੂਆ ਪਹਿਲਾ, ਤੇਈ ਦਿਨ ਦੀ ਸੂਈ, ਨਾਲ ਕੱਟੀ ਆ ਗਈ ਮੀਣੀ।
ਹਾਂਜੀ, ਨਾਲ ਕੱਟੀ ਬਾਰਾਂ ਕਿਲੋ ਵੀਰੇ।
ਦੁੱਧ ਤਿਆਰ ਕਿੰਨਾ? ਤੋਰ ਖੋਲ ਕੇ। ਤੇ ਇਹ ਆ ਗਈ ਸੱਜਣੋ ਮੀਣੀ। ਮੀਣੀ ਦਾ ਵੀ ਇਹ ਮੰਨ ਲਓ ਨਾ ਤੁਹਾਨੂੰ ਤੋਹਫਾ ਦਿਖਾਤਾ, ਬਿਲਕੁਲ ਛੋਟਾ ਸਿੰਗ, ਸੂਆ ਪਹਿਲਾ, ਨਾਲ ਕੱਟੀ, ਬਾਰਾਂ ਕਿਲੋ ਦੁੱਧ ਆ ਗਿਆ। ਬਾਈ ਕਹਿੰਦਾ ਕੰਡੇ ਤੇ ਤੋਲਣ ਵਾਲਾ ਇਹਦੇ ਕੋਲ ਪਹਿਲਣ ਕੋਲ ਹਾਜ਼ਰ ਦੁੱਧ ਆ। ਚਬਾਈ ਦੀ ਹਰਜਿੰਦਰ ਕਿਵੇਂ ਆ?
ਜਮਾ ਫੋਕੀ ਨਿਕਲੂ ਵੀਰੇ, ਰੂਮ ਵਰਗੀ।
ਪੋਲੀ ਉਤਲੇ ਬੰਨੇ ਹੋ ਜੀ ਫੇਸ ਦੇ, ਇੱਥੋਂ ਲੱਭੀ ਇੱਧਰਲਾ ਸਿੰਗ ਦਿਖਾ ਦੀ। ਇਹ ਮੰਨ ਲਓ ਵੀ ਬਿਲਕੁਲ ਛੋਟਾ ਸਿੰਗ ਹੀ ਰੱਖੂਗੀ। ਆ ਲੈ ਚੱਲ, ਲੈ ਚੱਲ, ਘੁਮਾ ਲੈ ਇੱਥੋਂ, ਥੋੜਾ ਬੱਚੇ ਦਾ ਕਰਦੀ ਆ ਨਾ।
ਹਾਂਜੀ ਹਾਂਜੀ ਵੀਰੇ।
ਆ ਸਿੰਗ ਇਹ ਮੰਨ ਲਓ ਵੀ ਇੰਨਾ ਛੋਟਾ ਮੀਣੀ ਦੇ ਮੇਰਾ ਖਿਆਲ ਆ ਹਜ਼ਾਰ ਮੰਗਰ ਇੱਕ ਦੀ ਹੁੰਦਾ ਨਾ।
ਹਾਂਜੀ ਹਾਂਜੀ, ਜਮਾ ਸਪੈਸ਼ਲ ਜੀ ਚੀਜ਼ ਹੀ ਆ।
ਹਾਂ, ਜਮੀ ਛੋਟੇ ਸਿੰਗ 'ਚ ਹੀ ਆ ਗਈ। ਇੱਥੋਂ ਕਰਾ ਦੀ ਲੱਭੀ ਸਾਈਡ ਤੋਂ ਚੈੱਕ ਹੋਏ, ਇੱਥੋਂ ਇਹਦੇ ਆਰਡਰ ਤੇ ਮਾਰਦੀ ਕੈਮਰਾ, ਜਦੋਂ ਇੱਧਰਲੇ ਬੰਨੇ ਜਾਊਗੀ ਥੋੜਾ ਜਿਹਾ ਇੱਥੋਂ ਇੱਥੋਂ ਕਰਾ ਦੀ ਲੇਵਾ ਚੈੱਕ, ਬਟਨ ਵਾਲਾ ਲੇਵਾ ਰੱਖਦੇ ਆ। ਠੋਸ ਹਵਾਨੇ ਦੀ ਆ ਗਈ। ਚਵਾਈ ਦੀ ਕਿਵੇਂ ਆ ਬਾਈ?
ਚਵਾਈ ਦੀ ਜਮਾ ਫੋਕੀ ਵੀਰੇ, ਜਮਾ ਕੱਢਦੀ ਅਸਲ ਚਵਾਈ ਦੀ।
ਕੱਢਦੀ ਆ ਚਿੱਬ? ਠੀਕ ਆ ਗੱਲ। ਤੇ ਹੁਣ ਲੱਭੀ ਹੱਥੋਂ ਮਾਰਦੀ ਕੈਮਰਾ। ਹਾਈਟ ਮੀਡੀਅਮ ਆ, ਕੱਦ ਨਹੀਂ ਜ਼ਿਆਦੇ ਵੱਡਾ, ਪਰ ਜਿੰਨੀ ਕੁ ਹੈਗੀ ਆ ਉਨੀ ਕੁ ਖਰੀ ਆ।
ਹਾਂਜੀ ਹਾਂਜੀ।
ਦੰਦ ਦੁੰਦ ਤਾਂ ਨਹੀਂ ਦੇਖੇ ਦੇ?
ਨਹੀਂ, ਦੰਦੋਂ ਨਹੀਂ ਦੇਖੀ ਬਈ।
ਠੀਕ ਆ ਗੱਲ। ਹੋਊ ਦੰਦਾਂ ਜੀ?
ਚਲੋ ਹਾਂ, ਦੰਦਾਂ 'ਚ ਹੀ ਹੋਊਗੀ,
ਠੀਕ ਆ ਗੱਲ। ਬਾਰਾਂ ਕਿਲੋ ਬਣਾ ਕੇ ਦੇ ਦਾਂਗੇ ਟਾਈਮ ਤੋਂ ਟਾਈਮ।
ਬਣਾ ਕੇ ਦੇ ਦਾਂਗੇ ਟਾਈਮ ਤੋਂ ਟਾਈਮ। ਇਹਦੀ ਆਪਾਂ ਕੱਟੀ ਜੇ ਕਿਸੇ ਨੇ ਰਖਾਉਣੀ ਆ, ਤੀਹ ਹਜ਼ਾਰ ਰੁਪਏ ਦੀ ਕੱਟੀ ਅੱਜ ਰੱਖ ਲਾਂਗੇ ਨਹੀਂ ਆਪਾਂ।
ਕਹਿਣ ਨੂੰ ਤਾਂ ਨਹੀਂ। ਲੈ ਹੋ ਸਾਈਡ ਨੂੰ ਲੱਭੀ, ਮਾਰ ਕੈਮਰਾ ਲੱਭੀ।
ਨਹੀਂ ਕਹਿਣ ਨੂੰ ਨਹੀਂ, ਵੀਡੀਓ ਸੇਵ ਕਰ ਲੈ, ਦਸ ਦਿਨਾਂ ਨੂੰ ਭੇਜ ਦੇ ਕੱਟੀ ਆਪਣੀ
ਆ ਕੱਟੀ ਦੀ, ਇਹ ਕੱਟੀ ਤੀਹ ਹਜ਼ਾਰ ਦੀ, ਤੀਹ ਦੀ ਰੱਖ ਲਾਂਗੇ।
ਤੀਹ ਹਜ਼ਾਰ ਰੁਪਏ ਦੀ।
ਕੱਲੀ ਝੋਟੀ ਚਾਹੇ ਕੋਈ ਭਰਾ ਲੈ ਜੀ।
ਹਾਂਜੀ ਹਾਂਜੀ, ਚਾਹੇ ਦਸ ਦਿਨਾਂ ਨੂੰ ਤੋਰ ਦੇ ਕੱਟੀ ਆਪਣੇ ਘਰੋਂ ਵਾਪਸ।
ਕਿੰਨੇ ਕਿੰਨੇ ਪੈਸੇ ਲੈ ਲਾਂਗੇ
ਡੇਢ ਦੀ ਦੇ ਦਾਂਗੇ, ਡੇਢ ਦੀ ਦੇ ਦਾਂਗੇ,
ਹੈ? ਜਮੀ ਫਿਕਸ ਕਿੰਨੇ ਲੈ ਲਾਂਗੇ?
ਕਰ ਦਾਂਗੇ ਮਾਣ ਤਾਣ, ਪੰਤਾਲੀ ਦੇ ਦਾਂਗੇ।
ਜੈਸ ਨੂੰ ਵਾਲਾ ਰੇਟ ਹੀ ਕਰ ਦੇ ਜਮੀ। ਇੱਕ ਪੰਤਾਲੀ ਦੀ, ਇੱਕ ਲੱਖ ਤੇ ਪੰਤਾਲੀ ਦੀ ਹੋ ਜੂਗੀ।
ਹਾਂਜੀ
ਬਾਈ ਕਹਿੰਦਾ ਕੱਟੀ ਕਿਸੇ ਨੇ ਕਟਾਉਣੀ ਆ, ਤੀਹ ਦੀ ਕੱਟ ਲਾਂਗੇ ਨਾ।
ਹਾਂਜੀ, ਤੀਹ ਦੀ ਅੱਜ ਕੱਟ ਲਾਂਗੇ ਆਪਾਂ ਕੱਟੀ,
ਠੀਕ ਆ ਗੱਲ। ਚਬਾਈ ਦੀ ਰਹੂਗੀ ਸੌ ਦਾ ਸੌ।
ਜਮਾ ਸੌ ਦੇ ਸੌ ਵੀਰੇ।
ਤੇ ਹੁਣ ਲੱਭੀ ਦੋ ਨੰਬਰ ਤੇ ਆ ਜਾ। ਇੱਕ ਤਾਂ ਨਾਲ ਕੱਟੀ ਆ ਤੇ ਇੱਕ ਯਾਰ ਇਹਦਾ ਆਰਡਰ ਨਾ ਫੋਰ ਬਾਈ ਫੋਰ ਵਾਲਾ ਕੰਮ ਹੀ ਆ। ਲੈ ਤੋਰ ਹੀ ਦੇ, ਤੁਰੀ ਜਾਂਦੀ ਦੇ ਦੱਸ ਦੀ ਡਿਟੇਲ। ਗਾਂਹ ਵਾਲੇ ਬੰਨਿਓ ਕਰਾ ਦੀ ਲੇਵਾ ਚੈੱਕ।
ਤੇ ਕੱਦ ਵੀ ਫੁੱਲ ਵੱਡਾ ਆ ਗਿਆ ਤੇ ਲੇਵਾ ਇਹਦਾ ਇਹ ਮੈਂ ਜਿਵੇਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਸੀ ਨਾ, ਇਹ ਭੁਲੇਖਾ ਪਊਗਾ ਵੀ ਤੁਸੀਂ ਤਾਜੀ ਮੱਝ ਦੇਖੀ ਜਾਂਦੇ ਹੋ ਨਾ, ਪਰ ਹੈਗੀ ਤੋਕੜ ਗੱਬਣ।
ਤਾਜੀ ਵਾਲੀ ਕੰਮ ਆ ਬਈ ਜਮਾਂ। ਹੈਗੀ ਤੋਕੜ ਗੱਬਣਾ ਵੀਰੇ।
ਕਿੰਨੇ ਮਹੀਨਿਆਂ ਦੀ?
ਇਹ ਡੇਢ ਮਹੀਨੇ ਦੀ ਗੱਬਣਾ, ਚੈੱਕ ਪਾਸ ਵੀਰੇ।
ਚੈੱਕ ਪਾਸ। ਠੀਕ ਆ ਗੱਲ। ਇਹ ਕਿੱਟ ਤੇ ਕਰਾਈ ਹੋਈ ਆ?
ਨਹੀਂ, ਹੱਥ ਡਾਕਟਰ ਨੇ ਕਰੀ ਵੀ ਆ ਵੀਰੇ ਹੱਥ ਨਾਲ।
ਠੀਕ ਆ।
ਪੰਤਾਲੀ ਦਿਨਾਂ ਤੋਂ ਪਲੱਸ ਆ ਗੱਬਣ।
ਪੰਤਾਲੀ ਤੋਂ ਬਾਹਰੇ।
ਹਾਂਜੀ।
ਠੀਕ ਆ ਗੱਲ। ਆ ਲਿਆ ਲਿਆ ਉਰਲੇ ਬੰਨੇ ਲਿਆ। ਇਹ ਇੱਥੋਂ ਮਾਰਦੀ ਕੈਮਰਾ ਲੱਭੀ। ਸੂਆ ਕਿਹੜਾ ਹੋਊ?
ਸੂਆ ਵੀਰੇ ਤੀਜਾ ਸੂਗੀ, ਅੱਗੇ ਦੂਜਾ ਸੂਆ ਸੂਈ ਵੀ ਆ।
ਠੀਕ ਆ ਗੱਲ। ਗੱਬਣ ਆ ਗਈ ਚੈੱਕ ਪਾਸ ਤੇ ਦੁੱਧ ਕਿੰਨਾ ਇਹਦੇ ਕੋਲੇ?
ਦੁੱਧ ਇਸ ਟਾਈਮ ਬਾਰਾਂ ਕਿਲੋ ਤਿਆਰ ਆ ਵੀਰੇ।
ਕੇਰਾਂ ਇੱਥੋਂ ਇੱਥੋਂ ਹੋਰ ਘੁਮਾ ਦੇ ਘੁਮਾ ਦੇ ਘੁਮਾ ਦੇ ਘੁਮਾ ਦੇ, ਇਹ ਇੱਥੋਂ ਕਰਾ ਦੀ ਚੈੱਕ। ਬਾਰਾਂ ਕਿਲੋ ਦੁੱਧ ਹਾਜ਼ਰ ਆ ਗਿਆ ਇਹਦੇ ਕੋਲੇ ਤੇ ਗੱਬਣ ਆ ਗਈ ਚੈੱਕ ਪਾਸ, ਨਾਲ ਆ ਗਈ ਕੱਟੀ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ।
ਤਾਜੀ ਨੇ ਕਿੰਨਾ ਕੁ ਦਿੱਤਾ?
ਤਾਈ ਨੇ ਅਠਾਰਾਂ ਪਲੱਸ ਚੱਲੀ ਗਈ ਆ ਬਈ।
ਸਤਾਰਾਂ ਅਠਾਰਾਂ।
ਹਾਂਜੀ।
ਕਮਾਲ ਆ ਬਈ। ਇੱਥੋਂ ਬੱਚੇ ਦੀ ਮਿਲਦੀ ਆ?
ਬੱਚੇ ਤੇ ਮਿਲਦੀ ਆ ਦੋਹੇ ਟਾਈਮ ਖੁਸ਼ ਹੋ ਕੇ ਬਈ।
ਚਬਾਈ ਦੀ ਕਿਵੇਂ ਆ?
ਜਮਾਂ ਫੋਕੀ ਨਿਕਲੂ ਰੂਮ ਵਰਗੀ, ਜਮਾਂ ਫੋਕੀ।
ਪੋਲੀ ਜਮਾ ਛੱਡ ਲਾ ਛਿੱਟਾ ਥਣ ਵੱਧ ਘੱਟ ਕੋਈ।
ਸਾਰੇ ਕਹੇ ਦੀ ਜ਼ਿੰਮੇਵਾਰੀ ਹੂ ਬਈ।
ਠੀਕ ਆ ਗੱਲ। ਆ ਤੁਰਦੀ ਤਾਂ ਜਿਵੇਂ ਘੋੜੀ ਤੁਰਦੀ ਹੁੰਦੀ ਆ ਨਾ।
ਹਾਂਜੀ ਹਾਂਜੀ।
ਸਟਰਕਚਰ ਤਕੜਾ ਮੱਝ ਦਾ ਜੇ ਗੱਲ ਕਰ ਲਈਏ, ਸਟਰਕਚਰ ਮੰਨ ਲਓ ਫੁੱਲ ਮਜ਼ਬੂਤ ਆ ਗਿਆ ਉਤੋਂ ਤੇ ਥਣ ਇਹ ਮੰਨ ਲਓ ਮੁੱਠੀ ਵਾਲਾ ਰੱਖਦੀ ਆ, ਥਣ ਜ਼ਿਆਦੇ ਲੰਬਾ ਲੰਬਾ ਜਿਹਾ ਨਹੀਂ ਰੱਖਦੀ। ਇਹ ਇੱਥੋਂ ਇਹਦਾ ਆਰਡਰ ਚੈੱਕ ਕਰਾ ਦੇ, ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਨਾ ਤਾਜ਼ੀਆਂ ਵਾਲਾ ਭੁਲੇਖਾ ਪਾ ਦੂ।
ਜਮਾਂ ਅਸਲ ਚੀਜ਼ ਆ।
ਕਰ ਦੇ ਬਈ, ਸਾਈਡ ਨੂੰ ਕਰ ਦੇ, ਇੱਧਰਲੇ ਬੰਨੇ ਕਰਦੇ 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 ਕਰਦੇ, ਬਸ ਛੱਡ ਦੇ। ਇਹ ਇਹ ਇੱਥੋਂ ਮਾਰਦੀ ਕੈਮਰਾ।
ਗਾੜੀ ਗੂੜੀ ਦੇਖੋ।
ਚੈੱਕ ਪਾਸ ਉਰੀ ਕਰਾ ਕੇ ਲੈ ਜੇ ਭਰਾ ਕੋਈ ਵੀ।
ਹਾਂਜੀ ਹਾਂਜੀ, ਉਰੇ ਡਾਕਟਰ ਲੈ ਆਵੇ ਆਪਦਾ ਨਾਲ।
ਠੀਕ ਆ ਗੱਲ। ਤੇ ਇਹਦੇ ਬੱਚੇ ਤੇ ਵੀ ਮਾਰਦੀ ਕੈਮਰਾ। ਸੂਆ ਕਿੰਨੇ ਕੁ ਟਾਈਮ ਦਾ ਇਹਦਾ?
ਸੂਆ ਹੋਊਗਾ ਵੀਰੇ ਤਿੰਨ ਸਾਢੇ ਤਿੰਨ ਮਹੀਨੇ, ਚਾਰ ਮਹੀਨੇ ਦਾ ਲਗਭਗ।
ਚਾਰ ਮਹੀਨੇ ਲਗਭਗ।
ਹਾਂਜੀ।
ਕੱਟੀ ਨਾਲ ਹੀ ਦੇਣੀ ਆ ਇਹ?
ਨਾਲ ਹੀ ਦੇ ਦਾਂਗੇ ਕੱਟੀ ਤਾਂ।
ਕੀ ਰੇਟ ਰਹੂਗਾ ਇਹਦਾ?
ਡੇਢ ਦੀ ਦੇ ਦਾਂਗੇ ਬਈ।
ਜੈਸਨ ਵਾਲਾ ਜੰਮੀ ਖੁੱਲਾ ਕਰ ਦਿਆਂਗੇ ਜੇ ਕੋਈ ਜੋੜੀ ਲੈਂਦਾ, ਜੋੜੀ ਦੀ ਪਹੁੰਚ ਕਰ ਦਾਂਗੇ ਤਰਨ ਤਾਰਨ ਅੰਮ੍ਰਿਤਸਰ ਤੱਕ।
ਉਹ ਕਰ ਦਾਂਗੇ ਮਾਣ ਤਾਣ, ਕਰ ਦਾਂਗੇ, ਕਰ ਦਾਂਗੇ ਉਦੋਂ, ਕਰ ਦਾਂਗੇ, ਪਹੁੰਚ ਕਰ ਦਾਂਗੇ, ਕਰ ਦਾਂਗੇ, ਕਰ ਦਾਂਗੇ।
ਆ ਨੰਬਰ ਬੋਲ ਦੇ ਤੇਰਾ।
ਨੰਬਰ ਸਤੱਤਰ ਦਸ ਸਤੱਤਰ ਤਿਰਾਨਵੇਂ ਇਕਾਨਵੇਂ।
ਸਤੱਤਰ ਦਸ ਸਤੱਤਰ ਤਿਰਾਨਵੇਂ ਇਕਾਨਵੇਂ। ਇੱਕ ਤਾਂ ਮੰਨ ਲਓ ਤੁਹਾਨੂੰ ਮੀਣੀ ਦਿਖਾਤੀ ਪਹਿਲਾ ਸੂਆ ਬਾਰਾਂ ਕਿਲੋ ਹਾਜ਼ਰ ਦੁੱਧ ਨਾਲ ਆ ਗਈ ਕੱਟੀ, ਤੇ ਇੱਕ ਤੋਕੜ ਗੱਬਣ ਦਿਖਾਤੀ ਵੱਡੀ ਮੱਝ ਨਾਲ ਉਹਦੇ ਵੀ ਆ ਗਈ ਕੱਟੀ, ਬਾਰਾਂ ਕਿਲੋ ਦੁੱਧ ਹੀ ਉਹਦੇ ਕੋਲੇ ਆ।
ਹਾਂਜੀ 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 ਵੀਰੇ,
ਇਹ ਮੰਨ ਲਓ ਜੋੜੀ ਕੋਲ ਚੌਵੀ ਕਿਲੋ ਦੁੱਧ ਹੀ ਆ। ਜੇ ਕਿਸੇ ਭਰਾ ਨੇ ਜੋੜੇ ਹੀ ਮੰਗਾਉਣਾ ਚੌਵੀ ਦੀ ਓਟ ਤੇ ਬਾਈ ਕਹਿੰਦਾ ਭੇਜ ਦਾਂਗੇ।
ਹਾਂਜੀ ਵੀਰੇ।
ਨੰਬਰ ਸਕਰੀਨ ਤੇ ਚੱਲਦਾ। ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਉਂਦਾ ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।